ਸੋ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਸੁਤੇਲੀ ਮਾਂ ਵੱਲੋਂ 10 ਸਾਲਾ ਬੱਚੇ ਤੇ ਅਮਾਨਵੀ ਅਤਿਆਚਾਰ ਕੀਤਾ ਜਾਂਦਾ ਹੈ। ਜੀ ਹਾਂ, ਜਿਸ ਤੋਂ ਬਾਅਦ ਇਹ ਵੀ ਪਤਾ ਲੱਗਦਾ ਹੈ ਕਿ ਉਸ ਦਾ ਖੁਦ ਦਾ ਪਿਓ ਉਸ ਨੂੰ 3.5 ਲੱਖ ਰੁਪਏ ਦੇ ਵਿੱਚ ਵੇਚ ਦਿੰਦਾ ਹੈ। ਵੀਡੀਓ ਬੱਚੇ ਦੀ ਜਦੋਂ ਵਾਇਰਲ ਹੁੰਦੀ ਹੈ ਤਾਂ ਬੱਚੇ ਦੇ ਚਾਚਾ ਤੇ ਬੱਚੇ ਦੀ ਦਾਦੀ ਸਾਹਮਣੇ ਆਉਂਦੇ ਨੇ। ਪੂਰਾ ਮਾਮਲਾ ਕੀ, ਇਸ ਖਬਰ ਦੇ ਵਿੱਚ ਤੁਹਾਨੂੰ ਦੱਸਾਂਗੇ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਪਟਿਆਲਾ ਤੋਂ ਸਾਹਮਣੇ ਆਈਆਂ ਨੇ। ਜੀ ਹਾਂ, ਬੱਚੇ ਦੇ ਅਸਲ ਪਿਤਾ ਤੇ ਆਰੋਪ ਲੱਗ ਰਿਹਾ ਹੈ ਕਿ ਬੱਚੇ ਨੂੰ 3.5 ਲੱਖ ਰੁਪਏ ਦੇ ਵਿੱਚ ਉਸਨੇ ਵੇਚ ਦਿੱਤਾ ਸੀ। ਪੂਰੀ ਜਾਣਕਾਰੀ ਉਸਦਾ ਚਾਚਾ ਦਿੰਦਾ ਹੈ ਤੇ ਜਾਣਕਾਰੀ ਦਿੰਦੇ ਹੋਏ ਉਸਦੇ ਚਾਚੇ ਵੱਲੋਂ ਇਹ ਵੀ ਦੱਸਿਆ ਜਾਂਦਾ ਹੈ ਕਿ ਇਹ ਉਹਨਾਂ ਦੇ ਭਰਾ ਅਤੇ ਵੱਡੀ ਭਰਜਾਈ ਦਾ ਮੁੰਡਾ ਹੈ। ਉਹਨਾਂ ਦੱਸਿਆ ਕਿ ਦੋਨੋਂ ਵੱਖ ਹੋ ਚੁੱਕੇ ਨੇ ਤੇ ਦੋਨਾਂ ਨੇ ਦੂਜਾ ਵਿਆਹ ਕਰਵਾ ਲਿਆ ਤੇ ਦੋਨਾਂ ਵੱਲੋਂ ਆਪਣੇ ਆਪਣੇ ਵਿਆਹ ਕਰਵਾ ਲਏ ਗਏ ਨੇ। 1.5 ਸਾਲ ਪਹਿਲਾਂ ਉਹ ਆਪਣੇ ਬੱਚੇ ਨੂੰ ਝੂਠ ਬੋਲ ਕੇ ਕਿਤੇ ਛੱਡ ਆਇਆ ਸੀ। ਉਸਨੇ ਘਰ ਆ ਕੇ ਇਹ ਕਿਹਾ ਕਿ ਉਹ ਕਿਸੇ ਰਿਸ਼ਤੇਦਾਰ ਦੇ ਘਰੇ ਆਪਣੇ ਬੱਚੇ ਨੂੰ ਛੱਡ ਕੇ ਆਇਆ। ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਜਦ ਬੱਚੇ ਦੀ ਵਾਇਰਲ ਹੁੰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬੱਚੇ ਨੂੰ 3.5 ਲੱਖ ਰੁਪਏ ਦੇ ਵਿੱਚ ਵੇਚਿਆ ਗਿਆ। ਦੱਸਦੇ ਕਿ ਬੱਚਾ ਬਰਾਮਦ ਕਰਨ ਵਾਲੀ ਆਪਣਾ ਫਰਜ਼ ਸੇਵਾ ਸਮਿਤੀ ਦੇ ਪ੍ਰਧਾਨ ਵੀ ਇਸ ਮੌਕੇ ਸਾਹਮਣੇ ਆਏ ਨੇ। ਪਾਲ ਖਰੋੜ ਨੇ ਦੱਸਿਆ ਕਿ ਬੇਰਹਿਮੀ ਦੇ ਨਾਲ ਇਸ ਤੇ ਅਤਿਆਚਾਰ ਕੀਤਾ ਗਿਆ ਸੀ ਤੇ ਅਤਿਆਚਾਰ ਕਰਨ ਵਾਲੀ ਸੁਤੇਲੀ ਮਾਂ ਨੂੰ ਬੇਸ਼ੱਕ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਪਰ ਮਾਮਲੇ ਦੀ ਤਹਿ ਤੱਕ ਜਾਂਚ ਹੋਣੀ ਚਾਹੀਦੀ ਹੈ। ਜੀ ਹਾਂ, ਆਖਰ ਬੱਚੇ ਨੂੰ ਵੇਚਿਆ ਕਿਉਂ ਗਿਆ, ਕੀ ਕਾਰਨ ਬਣਦੇ ਨੇ ਤੇ ਬੱਚਾ ਕਿੰਨੇ ਦੁੱਖ ਤਕਲੀਫ ਦੇ ਵਿੱਚ ਰਿਹਾ, ਇਸ ਬਾਰੇ ਪੂਰੀ ਜਾਂਚ ਹੋਣੀ ਚਾਹੀਦੀ ਹੈ। ਸੋ ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।
ਠੀਕ ਹੋ ਗਿਆ ਜੋ ਤੇ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਹਾਂਜੀ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹੈਗਾ ਜੀ ਪਾਲ ਸਿੰਘ ਖਰੋੜ, ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ, ਭਾਦਸੋਂ ਰੋਡ ਦੇ ਉੱਪਰ ਸੰਸਥਾ ਜੀ। ਪਿਛਲੇ 5 ਸਾਲ ਤੋਂ ਜਿਹੜੇ ਬੰਧੂਆ ਮਜ਼ਦੂਰ, ਲਾਵਾਰਸ, ਮੰਦਬੁੱਧੀ ਇਨਸਾਨਾਂ ਲਈ ਸੰਸਥਾ ਕੰਮ ਕਰ ਰਹੀ ਹੈ ਜੀ।
ਪਾਲ ਜੀ, ਇਹ ਬੱਚੇ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ ਕਰੀਬ 4-5 ਦਿਨ ਪਹਿਲਾਂ, ਅੱਜ ਇਸ 'ਚ ਨਵਾਂ ਕੀ ਮੋੜ ਸਾਹਮਣੇ ਆਇਆ?
ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ। ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ, ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ। ਤਾਂ ਇਹ ਦੋ ਭਰਾ ਨੇ ਜੀ। ਔਰ ਦੱਸਣਾ ਚਾਹੁੰਦੇ ਆ ਜੀ, ਇਹ ਜ਼ਿਮੀਂਦਾਰ ਪਰਿਵਾਰ ਨਾਲ, ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਿਤ ਨੇ ਜੀ। ਇਹ ਖੇਤੀ ਕਰਦੇ ਸੀ ਇਹਦੇ ਮਾਪੇ ਬੱਚੇ ਦੇ, ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ। ਉਸ ਤੋਂ ਬਾਅਦ ਕੀ ਹੁੰਦਾ ਜੀ, ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ, ਤਾਂ ਦਾਦੀ ਨੇ ਦੱਸਿਆ ਵੀ ਪਿਛਲੇ 1 ਸਾਲ ਤੋਂ ਬੱਚਾ ਸਾਨੂੰ ਮਿਲਾਇਆ ਹੀ ਨਹੀਂ ਜਾ ਰਿਹਾ, ਵੀ ਮੇਰੇ ਪੁੱਤ ਨੇ ਹੀ ਵੇਚਤਾ ਬੱਚਾ। ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਵੀ ਇਹ ਜਿਹੜਾ ਮੇਰਾ ਭਰਾ, ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ, ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਿਲਾ ਦੇ, ਮੇਰੀ ਗੱਲ ਕਰਾ ਦੇ। ਕਹਿੰਦਾ ਪਰ ਉਹਨੇ ਮੈਨੂੰ ਲਾਸਟ 'ਚ ਖਿੱਚ ਕੇ ਇਹ ਗੱਲ ਕਹੀ, ਪਹਿਲਾਂ ਤਾਂ 1 ਸਾਲ ਤੋਂ ਗੱਲ ਨਹੀਂ ਕਰਾਈ, ਮਿਲਾਇਆ ਨਹੀਂ, ਬਹਾਨੇ ਲਾਉਂਦਾ ਰਿਹਾ, ਵੱਖ-ਵੱਖ ਝੂਠ ਬੋਲਦਾ ਰਿਹਾ। ਵੀ 1 ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ, ਉਹਨੇ ਮੈਨੂੰ ਉੱਥੇ ਕਿਹਾ ਖਿੱਚ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ 3.5 ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ।
ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ।
ਤੁਸੀਂ ਕੀ ਲੱਗਦੇ ਹੋ ਬੱਚੇ ਦੇ?
ਹਾਂ, ਚਾਚਾ ਜੀ।
ਕੀ ਮਸਲਾ ਸੀ, ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਹੋਇਆ?
ਇਹ ਬਾਬਾ ਜੀ ਨੇ ਵੀਡੀਓ ਪਾਈ ਤੇ ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਵੀਡੀਓ ਪਾਈ।
ਤੇ ਬੱਚੇ ਦਾ ਬਾਪ ਕਿੱਥੇ ਜੀ?
ਬੱਚੇ ਦਾ ਬਾਪ ਗੱਡੀ ਦੇ ਡਰਾਈਵਰ, ਗੁਹਾਟੀ ਵਾਲੀ ਲਾਈਨ ਤੇ ਚੱਲਦਾ, ਉਧਰ ਦੇ ਉਧਰ ਹੀ ਆ।
ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਗਿਆ ਜੀ?
ਹਾਂਜੀ ਬਾਬ, ਸਾਰੀ ਇਹ ਸੱਚੀ ਗੱਲ ਆ।
ਕਿੰਨੇ
3.5 ਲੱਖ ਰੁਪਏ ਦਾ ਵੇਚਿਆ ਨੇ।
ਮਸਲਾ ਕੀ ਹੈ ਦਰਅਸਲ ਇਹ ਸਾਰਾ?
ਮਸਲਾ ਇਹੋ ਹੀ ਆ ਜੀ, ਅਸੀਂ ਤਾਂ ਇਹਨੂੰ ਪੁੱਛਦੇ ਰਹੇ ਆ, ਕਹਿੰਦਾ 3.5 ਲੱਖ ਦਾ ਮੈਂ ਵੇਚਤਾ। ਮੂੰਹੋਂ ਇਹਦੇ 3.5 ਲੱਖ ਨਿਕਲ ਆਇਆ ਉਦੋਂ ਅਚਾਨਕ, ਤੇ ਮੈਂ ਸਮਝ ਗਿਆ। ਮੈਂ ਫਿਰ ਮੁੜ ਕੇ ਆਂਦਾ ਨਹੀਂ ਨਹੀਂ ਨਹੀਂ, ਇੱਕ ਵਾਰ ਦੋ ਵਾਰਾਂ ਨੇ ਕਿਹਾ ਮੈਨੂੰ ਤੇ ਮੈਂ ਮੰਨ ਗਿਆ। ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੇ, ਇਹਨੇ ਆਖਿਆ ਨਹੀਂ, ਉਹਦੇ ਮੇਰੇ ਸਾਲੀ ਕੋਲ ਆ। ਉਹ ਕਦੀ ਕਿਤੇ ਆ ਦਿੰਦਾ ਸੀ, ਕਦੀ ਕਿਤੇ ਆ ਦਿੰਦਾ ਸੀ, ਅੱਜ ਲੈ ਆਉਣਾ, ਸਵੇਰੇ ਲੈ ਆਉਣਾ, ਤੇ ਸਾਲ ਲੰਘ ਗਿਆ ਇਸ ਤਰ੍ਹਾਂ ਹੀ।
ਤੇ ਕਿਸ ਮਸਲੇ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ ਸੀ ਪਤੀ ਪਤਨੀ ਦਾ?
ਉਹ ਜੀ ਇਹਨੇ ਪਹਿਲਾਂ ਵਿਆਹ ਕਰਾਇਆ 2 ਸਾਲ ਪਹਿਲਾਂ, ਤੇ ਇਹਨੇ ਮੈਂ ਘਰੇ ਖਰਚਾ ਮਈਓ ਚਲਾਉਣਾ, ਇਹ ਪੈਸਾ ਕੋਈ ਨਹੀਂ ਪਾਉਂਦਾ ਸੀ। ਪਤਨੀ ਫਿਰ ਛੱਡ ਕੇ ਚਲ ਗਈ, ਉਹ ਜਵਾਕ ਬੱਚੇ ਮੇਰੇ ਕੋਲ ਹੀ, ਇਹਦੇ ਮੁੜ ਕੇ ਲੈ ਗਿਆ ਇਹ, ਇਹਨੇ ਵਿਆਹ ਕਰੀਤਾ, ਉੱਥੇ ਚਲ ਗਿਆ ਤੇ ਜਵਾਕ ਬੱਚੇ ਮੇਰੇ ਕੋਲ ਰਹਿ ਗਏ।